ਅੱਜ ਦੀ ਜਿਹੜੀ ਚੈਕਿੰਗ ਆ, ਇਹ ਨਵੇਂ ਸਾਲ ਦੀ ਆਮਦ ਨੂੰ ਮੁੱਦ- ਮੁੱਖ ਰੱਖਦੇ ਹੋਏ ਕੀਤੀ ਜਾ ਰਹੀ ਹੈ, ਕਿਉਂਕਿ ਨਵੇਂ ਸਾਲ ਦੇ ਦੌਰਾਨ ਛੁੱਟੀਆਂ ਛੁੱਟੀਆਂ ਦਾ ਕਰਕੇ ਜਿਹੜੇ ਅ, ਯਾਤਰੀਆਂ ਦੀ ਜਿਹੜੀ ਆਮਦ ਆ, ਉਹ ਰੇਲਵੇ ਸਟੇਸ਼ਨ ਤੇ ਵੱਧ ਜਾਂਦੀ ਹੈ ਤੇ ਉਹਨਾਂ ਦਾ ਕਰਕੇ, ਉਹਨਾਂ ਦੀ ਆਮਦ ਵਧਣ ਦੇ ਕਾਰਨ ਜਿਹੜੇ ਆ ਹੋਰ ਸ਼ਰਾਰਤੀ ਅਨਸਰ ਜਾਂ ਚੋਰ ਉਚੱਕੇ ਵਗੈਰਾ ਜਿਹੜੇ ਉਹ ਆਪਣੀ ਹਰਕਤ ਵਿੱਚ ਆ ਜਾਂਦੇ ਆ। ਇਸ ਕਰਕੇ ਉਹਨਾਂ ਨੂੰ ਰੋਕਣ ਵਾਸਤੇ ਔਰ ਉਹਨਾਂ ਨੂੰ ਯਾਤਰੀਆਂ ਦੀ ਸੁਰੱਖਿਆ ਵਾਸਤੇ ਜਿਹੜੀ ਇਹ ਚੈਕਿੰਗ ਕੀਤੀ ਜਾ ਰਹੀ ਹੈ।
ਕੋਈ ਇਨਪੁਟ ਵੀ ਹੈਗੀ ਹੈ ਕੋਈ?
ਨਹੀਂ, ਇਨਪੁਟ ਕੋਈ ਐਸੀ ਨਹੀਂ ਹੈਗੀ, ਪਰ ਸਮੇਂ-ਸਮੇਂ ਤੇ ਇਨਪੁਟਸ ਆਉਂਦੀਆਂ ਰਹਿੰਦੀਆਂ ਜਦੋਂ ਕਿ ਸਪੈਸ਼ਲ ਓਕੇਜ਼ਨ ਹੁੰਦੇ ਆ, ਜਿਸ ਤਰ੍ਹਾਂ ਹੁਣ ਨਵੇਂ ਸਾਲ ਦਾ ਓਕੇਜ਼ਨ ਆ, ਤੇ ਇਸ ਸੰਬੰਧ ਚ ਅਲਰਟ ਜਾਰੀ ਹੁੰਦੇ ਆ ਵੀ ਕੋਈ ਯਾਤਰੀਆਂ ਦੀ ਆਮਦ ਵਧਣ ਕਰਕੇ ਕੋਈ ਸ਼ਰਾਰਤੀ ਅਨਸਰ ਕੋਈ ਸ਼ਰਾਰਤ ਨਾ ਕਰੇ ਜਾਂ ਕੋਈ ਰੇਲਵੇ ਮੁਸਾਫਰਾਂ ਨੂੰ ਕੋਈ ਨੁਕਸਾਨ ਨਾ ਪਹੁੰਚਾਵੇ। ਇਸ ਕਰਕੇ ਜਿਹੜੀ ਚੈਕਿੰਗ ਜਿਹੜੀ ਆ, ਉਹ ਅਸੀਂ ਜਾਰੀ ਰੱਖ ਰਹੇ ਹਾਂ। ਚੈਕਿੰਗ ਜਿਹੜੀ ਆ, ਅਸੀਂ ਯਾਤਰੀਆਂ ਦੇ ਸਮਾਨ ਦੀ ਕਰਦੇ, ਜਿਹੜੇ ਸਸਪੀਸ਼ੀਅਸ ਸਾਨੂੰ ਪਰਸਨ ਦਿਖਦੇ ਆ, ਉਹਨਾਂ ਤੋਂ ਅਸੀਂ ਪੁੱਛਗਿੱਛ ਕਰਦੇ ਆ, ਜਿਵੇਂ ਉਹਨਾਂ ਦੇ I card ਵਗੈਰਾ ਦੇਖ ਕੇ। ਸਾਡੇ ਕੋਲ ਇੱਕ ਮੋਬਾਈਲ ਤੇ ਪਾਇਸ ਐਪ ਹੁੰਦੀ ਆ, ਉਹਦੇ ਰਾਹੀਂ ਜਿਹੜੇ ਅਸੀਂ ਸਸਪੀਸ਼ੀਅਸ ਪਰਸਨ ਨੂੰ ਅਸੀਂ ਚੈਕਿੰਗ ਕਰਦੇ ਆ ਤੇ ਨਾਲ ਦੀ ਨਾਲ ਅਸੀਂ ਯਾਤਰੀਆਂ ਨੂੰ ਅਗਾਹ ਕਰਦੇ ਆ ਵੀ ਉਹ ਯਾਤਰਾ ਦੇ ਦੌਰਾਨ ਕੋਈ ਕਿਸੇ ਤੋਂ ਕੋਈ ਇਹੋ ਜਿਹੀ ਚੀਜ਼, ਜਿਹੜਾ ਬੰਦਾ ਉਹਨਾਂ ਨੂੰ ਨਹੀਂ ਜਾਣਦਾ, ਉਹਨਾਂ ਤੋਂ ਕੋਈ ਚੀਜ਼ ਕੋਈ ਲੈ ਕੇ ਨਾ ਖਾਣ, ਤਾਂ ਕਿ ਕੋਈ ਕਿਸੇ ਦਾ ਨੁਕਸਾਨ ਨਾ ਕਰ ਸਕੇ। ਅੱਜ ਦੀ ਜਿਹੜੀ ਚੈਕਿੰਗ ਆ, ਇਹ ਨਵੇਂ ਸਾਲ ਦੀ ਆਮਦ ਨੂੰ ਮੁੱਦ- ਮੁੱਖ ਰੱਖਦੇ ਹੋਏ ਕੀਤੀ ਜਾ ਰਹੀ ਹੈ, ਕਿਉਂਕਿ ਨਵੇਂ ਸਾਲ ਦੇ ਦੌਰਾਨ ਛੁੱਟੀਆਂ ਛੁੱਟੀਆਂ ਦਾ ਕਰਕੇ ਜਿਹੜੇ ਅ, ਯਾਤਰੀਆਂ ਦੀ ਜਿਹੜੀ ਆਮਦ ਆ, ਉਹ ਰੇਲਵੇ ਸਟੇਸ਼ਨ ਤੇ ਵੱਧ ਜਾਂਦੀ ਹੈ ਤੇ ਉਹਨਾਂ ਦਾ ਕਰਕੇ, ਉਹਨਾਂ ਦੀ ਆਮਦ ਵਧਣ ਦੇ ਕਾਰਨ ਜਿਹੜੇ ਆ ਹੋਰ ਸ਼ਰਾਰਤੀ ਅਨਸਰ ਜਾਂ ਚੋਰ ਉਚੱਕੇ ਵਗੈਰਾ ਜਿਹੜੇ ਉਹ ਆਪਣੀ ਹਰਕਤ ਵਿੱਚ ਆ ਜਾਂਦੇ ਆ। ਇਸ ਕਰਕੇ ਉਹਨਾਂ ਨੂੰ ਰੋਕਣ ਵਾਸਤੇ ਔਰ ਉਹਨਾਂ ਨੂੰ ਯਾਤਰੀਆਂ ਦੀ ਸੁਰੱਖਿਆ ਵਾਸਤੇ ਜਿਹੜੀ ਇਹ ਚੈਕਿੰਗ ਕੀਤੀ ਜਾ ਰਹੀ ਹੈ।
ਕੋਈ ਇਨਪੁਟ ਵੀ ਹੈਗੀ ਹੈ ਕੋਈ?
ਨਹੀਂ, ਇਨਪੁਟ ਕੋਈ ਐਸੀ ਨਹੀਂ ਹੈਗੀ, ਪਰ ਸਮੇਂ-ਸਮੇਂ ਤੇ ਇਨਪੁਟਸ ਆਉਂਦੀਆਂ ਰਹਿੰਦੀਆਂ ਜਦੋਂ ਕਿ ਸਪੈਸ਼ਲ ਓਕੇਜ਼ਨ ਹੁੰਦੇ ਆ, ਜਿਸ ਤਰ੍ਹਾਂ ਹੁਣ ਨਵੇਂ ਸਾਲ ਦਾ ਓਕੇਜ਼ਨ ਆ, ਤੇ ਇਸ ਸੰਬੰਧ ਚ ਅਲਰਟ ਜਾਰੀ ਹੁੰਦੇ ਆ ਵੀ ਕੋਈ ਯਾਤਰੀਆਂ ਦੀ ਆਮਦ ਵਧਣ ਕਰਕੇ ਕੋਈ ਸ਼ਰਾਰਤੀ ਅਨਸਰ ਕੋਈ ਸ਼ਰਾਰਤ ਨਾ ਕਰੇ ਜਾਂ ਕੋਈ ਰੇਲਵੇ ਮੁਸਾਫਰਾਂ ਨੂੰ ਕੋਈ ਨੁਕਸਾਨ ਨਾ ਪਹੁੰਚਾਵੇ। ਇਸ ਕਰਕੇ ਜਿਹੜੀ ਚੈਕਿੰਗ ਜਿਹੜੀ ਆ, ਉਹ ਅਸੀਂ ਜਾਰੀ ਰੱਖ ਰਹੇ ਹਾਂ।